ਕਿਸਾਨਾਂ ਦਾ ਬਹੁਮਤ ਵੀ ਹੈ ਵੋਟਾਂ ਦੇ ਰੂਪ ਦੇ ਵਿੱਚ ਵੀ ਤੇ ਕਿਰਤ ਕਰਨ ਨੂੰ ਲੈ ਕੇ ਵੀ, ਖੇਤ ਮਜ਼ਦੂਰਾਂ ਦਾ ਵੀ ਸਿੱਧਾ ਸੰਬੰਧ ਹੈ। ਹੁਣ ਕਣਕ ਦੀ ਗੱਲ ਨੂੰ ਲੈ ਕੇ, ਚੁਕਾਈ ਨੂੰ ਲੈ ਕੇ ਮੁੱਖ ਮੰਤਰੀ ਦਾ ਭਾਸ਼ਣ ਅੱਜ ਵਾਲਾ ਤੇ ਅੱਗੇ ਝੋਨੇ ਦੀ ਲਵਾਈ ਨੂੰ ਲੈ ਕੇ ਵਿਉਂਤਬੰਦੀ, ਅੱਜ ਵਾਲੀ ਗਤੀਵਿਧੀ ਕਿਸਾਨਾਂ ਨਾਲ ਕੀਤੀ ਹੋਈ ਸਰਕਾਰ ਦੀ, ਉਹ ਕੀ ਕੀ ਦਾਅਵਾ ਕਰਦੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਕਿਸਾਨ ਆਗੂਆਂ ਦੇ ਨਾਲ ਤੇ ਗੱਲ ਨਹੀਂ ਕਰਦੇ, ਕਿਸਾਨਾਂ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ, ਪਰ ਉਹਨਾਂ ਨੂੰ ਕਿਸਾਨ ਆਗੂਆਂ ਦੇ ਨਾਲ ਵੀ ਗੱਲ ਕਰਨੀ ਪਏਗੀ। ਕਿਸਾਨ ਕਿਸਾਨ ਆਗੂਆਂ ਦੇ ਪਿੱਛੇ ਹੈ, ਠੀਕ ਆ। ਕਿਸਾਨ ਤੇ ਸਰਕਾਰ ਦੇ ਵਿੱਚ ਰੇੜਕਾ 36 ਦਾ ਵੀ ਰੇੜਕਾ ਕਿ ਜੇ ਅੱਜ ਤੁਸੀਂ ਉਹਨਾਂ ਦੇ ਦਰਵਾਜ਼ੇ ਬੰਦ ਕੀਤੇ ਨੇ, ਕੱਲ੍ਹ ਨੂੰ ਤੁਸੀਂ ਵੀ ਪਿੰਡਾਂ ਦੇ ਵਿੱਚ ਜਾਣਾ, ਤੁਹਾਡੇ ਦਰਵਾਜ਼ੇ ਉਹਨਾਂ ਨੇ ਬੰਦ ਕਰ ਦੇਣੇ ਹੈਗੇ ਨੇ। ਪੰਜਾਬ ਦੇ ਲੋਕਾਂ ਤੋਂ ਬਗੈਰ, ਚਾਹੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਵਪਾਰੀ ਆ, ਉਹਨਾਂ ਤੋਂ ਬਗੈਰ ਸਰਕਾਰਾਂ ਨਹੀਂ ਚੁਣੀਆਂ ਜਾਂਦੀਆਂ ਹੈਗੀਆਂ, ਠੀਕ ਹੈ। ਇਹ ਕੋਈ ਉਹ ਜਾਦੂ ਦੀ ਛੜੀ ਨਹੀਂ ਹੈਗੀ ਕਿ ਤੁਸੀਂ ਐਂ ਘੁਮਾਓਗੇ ਤੇ ਫਿਰ ਤੁਹਾਡੀਆਂ 92 ਸੀਟਾਂ ਆ ਜਾਣਗੀਆਂ ਨਾ। 22 ਵਾਰ-ਵਾਰ ਨਹੀਂ ਆਉਣੀ ਹੈਗੀ ਨਾ, 22 ਤੋਂ ਬਾਅਦ 27 ਆ। 27 ਤੁਹਾਡੇ ਵਾਸਤੇ ਬਹੁਤ ਔਖੀ ਆ, ਜਿਹੜੀ ਜਿਸ ਹਿਸਾਬ ਦੇ ਨਾਲ ਤੁਹਾਡੇ MLAs ਦਾ, ਤੁਹਾਡੇ ਮੰਤਰੀਆਂ ਦਾ ਵਿਰੋਧ ਹੋ ਰਿਹਾ। ਕਿਸੇ ਵੀ ਖੋਲ੍ਹ ਕੇ ਦੇਖ ਲਓ, ਕੋਈ ਮਾਫੀ ਮੰਗਦਾ ਫਿਰਦਾ, ਕਈਆਂ ਕੋਲ ਜਵਾਬ ਨਹੀਂ ਹੈਗਾ। ਜਵਾਬ ਉਹਨਾਂ ਲੋਕਾਂ ਕੋਲ ਹੁੰਦਾ ਜਿਹੜੇ ਕੁਝ ਕਰਕੇ ਦਿਖਾਉਂਦੇ ਨੇ, ਜਿਨ੍ਹਾਂ ਨੇ ਕੁਝ ਕੀਤਾ ਨਹੀਂ ਉਹਨਾਂ ਕੋਲ ਜਵਾਬ ਕਿੱਥੇ ਹੋ ਜਾਊਗਾ? ਇਸ ਕਰਕੇ ਜਦ ਤੁਸੀਂ ਲੋਕਾਂ ਨੂੰ ਫੇਸ ਨਹੀਂ ਕਰੋਗੇ, ਤੁਹਾਨੂੰ ਆਪਣੀਆਂ ਕਮਜ਼ੋਰੀਆਂ ਦਾ ਵੀ ਨਹੀਂ ਪਤਾ ਲੱਗਦਾ। ਅਖਬਾਰਾਂ 'ਚ, ਸੋਸ਼ਲ ਮੀਡੀਆ ਦੇ ਵਿੱਚ ਹੀ ਗੱਲ ਕੀਤਿਆਂ ਗੱਲ ਨਹੀਂ ਬਣਨੀ ਹੈਗੀ, ਪਿੰਡਾਂ 'ਚ ਜਾਣਾ ਪਊ। ਤੁਸੀਂ ਤਾਂ ਕਹਿੰਦੇ ਪਿੰਡਾਂ ਤੋਂ ਸਰਕਾਰ ਚੱਲੂਗੀ, ਉਹ ਔਖਾ ਹੋ ਗਿਆ ਕੰਮ, ਤੇ ਹੁਣ ਤੁਹਾਡਾ ਔਖਾ ਹੋ ਜਾਊਗਾ। ਪਰ ਅੱਜ ਜਿਹੜੀ ਗੱਲ ਕੀਤੀ ਸਭ ਤੋਂ ਵਧੀਆ ਜਿਹੜੀ ਲੁਧਿਆਣੇ ਦੇ ਵਿੱਚ ਨਾ, ਉਹ ਆ ਪਾਣੀ ਦਾ ਮਸਲਾ। ਸਾਡੇ ਪਾਣੀ ਦਾ ਜਿਹੜਾ ਪੰਜਾਬ ਦਾ ਮਸਲਾ ਬੜਾ ਸੀਰੀਅਸ ਆ। ਪੰਜਾਬ ਦੇ ਵਿੱਚ ਸਾਨੂੰ ਇਹ ਸੁਧਾਰ ਕਰਨਾ ਹੀ ਪਊਗਾ, ਸਾਨੂੰ ਇਹੋ ਜਿਹੀਆਂ ਪਾਲਿਸੀਆਂ, ਇਹੋ ਜਿਹੀਆਂ ਫਸਲਾਂ ਤਿਆਰ ਕਰਨੀਆਂ ਪੈਣਗੀਆਂ। ਕਿਸੇ ਨੇ ਨਾ ਉਹਨਾਂ ਨੂੰ ਪੁੱਛਿਆ ਸੀ ਜਿਹੜੇ ਆਪਣੇ ਸਰਦਾਰਾ ਸਿੰਘ ਜੌਹਲ ਸਾਹਿਬ ਕੋਲ ਵੀ ਕਿਹੜੀ ਫਸਲ ਲਾਈਏ ਨਾ, ਕਿ ਹੁਣ ਤੇ ਸਾਨੂੰ ਪਾਣੀ ਦਿਖਦਾ, ਠੀਕ ਹੈ। ਉਹ ਕਹਿੰਦੇ ਕਿ ਉਦੋਂ ਵੀ ਤਾਂ ਲਾਉਣੀ ਪੈਣੀ ਜਦੋਂ ਪਾਣੀ ਨਾ ਹੋਇਆ। ਹੁਣ ਸਿਰਫ ਕਿਸਾਨ ਨਹੀਂ ਪਾਣੀ ਦੇ ਦੋਖੀ, ਪੂਰਾ ਸਿਸਟਮ ਹੀ ਦੋਖੀ ਆ। ਪਾਣੀ ਦੀ ਜਿਹੜੀ ਬੋਤਲਾਂ ਜਿਹੜੀ 200 ml ਦੀ ਹੁੰਦੀ ਆ ਜਾਂ 1 ਲੀਟਰ ਦੀ, ਉਹ ਵੀ ਪਾਣੀ ਦੀ ਬੋਤਲ ਜਿਸ 'ਤੇ ਅਸੀਂ ਪਾਣੀ ਪਾਉਂਦੇ ਆ, ਉਹੀ ਬੋਤਲ ਤੇ ਤਿਆਰ ਕਰਨ ਵਾਸਤੇ 1 ਕਿਲੋ ਪਾਣੀ ਲੱਗਦਾ ਹੈਗਾ। ਜਿਹਦੇ ਵਾਸਤੇ ਪਾਣੀ ਪਾਉਂਦੇ ਹੈਗੇ ਪਲਾਸਟਿਕ ਦੀ, ਜਿਹੜੀ 400 ਸਾਲ ਤੱਕ ਵੀ ਸੜਦੀ ਨਹੀਂ ਹੈਗੀ, ਠੀਕ ਹੈ, ਉਸ ਤੇ ਵੀ ਇੰਨਾ ਪਾਣੀ ਖਰਚ ਹੁੰਦਾ। ਘਰਾਂ ਦੇ ਵਿੱਚ ਟਿਊਬਵੈੱਲਾਂ, ਇੰਡਸਟਰੀ ਦੇ ਵਿੱਚ ਕਿੰਨਾ ਪਾਣੀ ਖਰਚ ਹੁੰਦਾ। ਪਿੰਡਾਂ ਦੇ ਵਿੱਚ ਲੋਕੀ ਵਿਹੜਾ ਧੋਈ ਜਾਂਦੇ ਨੇ, ਕਾਰ, ਮੋਟਰ, ਸਕੂਟਰ, ਸਾਈਕਲ ਧੋਈ ਜਾਂਦੇ। ਲੋਕਾਂ ਨੂੰ ਕਹਿੰਦੇ ਫਿਰ ਕੀ, ਲੋਕੀ ਕਹਿੰਦੇ ਬਿਜਲੀ ਫ੍ਰੀ ਆ, ਪਾਣੀ ਫ੍ਰੀ ਆ, ਉਹਦੇ ਵਾਸਤੇ ਨਹੀਂ। ਲੋਕੀ ਪਾਣੀ ਦਾ ਵੀ ਪਿੰਡਾਂ 'ਚ, ਸ਼ਹਿਰਾਂ 'ਚ ਬਿੱਲ ਲੱਗਣੇ ਚਾਹੀਦੇ ਹੈਗੇ ਨੇ, ਫਿਰ ਪਤਾ ਲੱਗ ਜੂਗਾ। ਵਿਹੜੇ, ਟੂਟੀਆਂ ਐਵੇਂ ਚੱਲਦੀਆਂ ਰਹਿੰਦੀਆਂ, ਉਹ ਪਾਣੀ ਦੀ ਵਿਅਰਥ ਆ। ਉਹ ਇੱਕ ਸਰਕਾਰ ਨੇ ਧੱਕੇ ਨਾਲ ਅਫਸਰ ਮਿਲ ਮੁਲ ਕੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਕੋਲ ਇੱਕ ਬਣਾ ਕੇ ਅਥਾਰਟੀ ਬਣਾ ਗਈ ਸੀ, ਉਹਨੇ 4 ਪੈਸੇ ਦਾ ਕੰਮ ਨਹੀਂ ਕੀਤਾ ਹੈਗਾ ਉਸ ਅਥਾਰਟੀ ਨੇ। ਹੁਣ ਅੱਜ ਜਿਹੜਾ ਮੁੱਖ ਮੰਤਰੀ Bhagwant Mann ਸਾਹਿਬ ਨੇ ਕਿਹਾ ਕਿ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਧਰਤੀ ਹੇਠਲੇ ਪਾਣੀ ਨੂੰ ਬਚਾਉਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਅਸੀਂ ਝੋਨੇ ਦਾ ਕਿਉਂਕਿ ਸੀਜ਼ਨ ਆ ਗਿਆ, ਵੀ ਸਾਨੂੰ ਪੰਜਾਬ ਨੂੰ ਉਹਨਾਂ ਤਿੰਨ ਜ਼ੋਨਾਂ ਵਿੱਚ ਵੰਡ ਤੇ ਹੈਗਾ ਵੀ ਝੋਨੇ ਦੀ ਜਿਹੜੀ ਕਾਸ਼ਤ ਹੈ 1 ਜੂਨ, 5 ਜੂਨ ਤੇ 9 ਜੂਨ ਤੋਂ ਸ਼ੁਰੂ ਹੋ ਗਈ। ਉਹਨਾਂ ਕਿਹਾ ਕਿ ਅਸੀਂ ਕੌਮੀ ਅਨਾਜ ਦੇ ਵਿੱਚ ਭੰਡਾਰ ਵਿੱਚ 45% ਅਨਾਜ 'ਚ ਹਿੱਸਾ ਪਾਉਂਦੇ ਨੇ, ਪਰ ਉਹਨਾਂ ਦੁੱਖ ਪ੍ਰਗਟ ਕੀਤਾ ਕਿ ਝੋਨੇ ਦੇ ਸੀਜ਼ਨ ਦੇ 70 ਦਿਨਾਂ ਵਿੱਚ ਪੰਜਾਬ ਜਿਹੜਾ 9 ਜਿਹੜੇ ਗੋਬਿੰਦ ਸਾਗਰ ਝੀਲਾਂ ਦੇ ਬਰਾਬਰ ਪਾਣੀ ਬਾਹਰ ਕੱਢਦਾ ਤੇ ਜੋ ਬਹੁਤ ਵੱਡੀ ਮਾਤਰਾ। ਉਹਨਾਂ ਕਿਹਾ ਕਿ ਇੰਨਾ ਜ਼ਿਆਦਾ ਪਾਣੀ ਬਾਹਰ ਕੱਢ ਕੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਤੋਂ ਵਾਂਝਾ ਕਰਾਂਗੇ, ਜੋ ਸਾਡੀ ਹੋਂਦ ਦਾ ਇੱਕ ਮੂਲ ਸਰੋਤ ਆ। ਉਹਨਾਂ ਉਦਾਹਰਨ ਦਿੱਤੀ ਹੈ ਕਿ 1 ਕਿਲੋ ਝੋਨਾ ਪੈਦਾ ਕਰਨ ਲਈ 4000 ਲੀਟਰ ਪਾਣੀ ਦੀ ਲੋੜ ਹੈ ਤੇ ਇਸ ਲਈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਮੁੱਢਲੇ ਪੜਾਅ ਵਜੂਦ ਲਈ ਅਸੀਂ ਗੰਭੀਰ ਸਥਿਤੀ ਪੈਦਾ ਕਰ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਝੋਨੇ ਦਾ ਜਿਹੜਾ ਕਾਸ਼ਤ ਆ 20 ਲੱਖ ਹੈਕਟਰ ਤੋਂ ਵੱਧ ਕੇ 32 ਲੱਖ ਹੈਕਟਰ ਵਿੱਚ ਹੋ ਗਈ ਆ। ਹਾਲਾਂਕਿ 20 ਲੱਖ ਤੋਂ ਵੀ ਘਟਾਉਣੀ ਚਾਹੀਦੀ ਸੀ, ਲੇਕਿਨ ਝੋਨੇ ਦੀ ਜਿਹੜੀ ਇਹ ਕਾਸ਼ਤ ਹੈ 32 ਲੱਖ ਹੈਕਟਰ ਹੋ ਗਈ ਆ। ਇਸ ਕਰਕੇ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਹੈ, ਕਿਉਂਕਿ ਝੋਨਾ ਸਭ ਤੋਂ ਵੱਧ ਪਾਣੀ ਲੈਂਦਾ ਹੈਗਾ। ਉਹਨਾਂ ਨੇ ਕਿਹਾ ਕਿ ਹਾਲਾਂਕਿ ਉਹ ਵੀ ਇਹਨਾਂ ਨੇ ਦਿੱਤੀ ਕਿ ਝੋਨੇ ਦੀ ਜਿਹੜਾ ਤਿੰਨ ਜ਼ੋਨਾਂ ਜਿਹੜਾ ਵੰਡਿਆ, ਉਹਦੇ 'ਚ ਫਰੀਦਕੋਟ, ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ ਤੇ ਮੁਕਤਸਰ ਸਾਹਿਬ ਦੇ ਝੋਨੇ ਦੀ ਜਿਹੜੀ ਲਵਾਈ 1 ਜੂਨ ਤੋਂ ਸ਼ੁਰੂ ਹੋਏਗੀ। ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ 5 ਜੂਨ ਤੋਂ ਬਾਅਦ, ਔਰ ਬਾਕੀ ਜਿਹੜੇ ਜ਼ਿਲ੍ਹੇ ਨੇ ਲੁਧਿਆਣਾ, ਮੋਗਾ, ਜਲੰਧਰ, ਮਾਨਸਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਬਰਨਾਲਾ, ਨਵਾਂਸ਼ਹਿਰ, ਕਪੂਰ, ਇਹ ਲਵਾਈ ਉੱਥੇ 9 ਜੂਨ ਨੂੰ ਹੋਏਗੀ। ਹੁਣ ਇੱਕ ਤੇ ਇਹ ਹੈ ਕਿ ਦੂਜਾ ਇਹ ਵੀ ਕਿਹਾ ਕਿ ਪਾਣੀ ਦੀ ਜਿਹੜੀ ਖਪਤ ਕਰਨ ਵਾਲੀ ਝੋਨੇ ਦੀ ਜਿਹੜੀ ਪੂਸਾ 44 ਕਿਸਮ ਤੇ ਪਾਬੰਦੀ ਲਗਾਉਣ ਤੇ ਵਿਚਾਰ ਕਰੀ ਸਰਕਾਰ। ਉਹਨਾਂ ਕਿਹਾ ਕਿ ਇਸ ਕਿਸਮ ਦੀ ਕਾਸ਼ਤ ਲਈ ਲਗਭਗ 152 ਦਿਨ ਲੱਗਦੇ ਨੇ ਤੇ ਪ੍ਰਤੀ ਏਕੜ 64 ਲੱਖ ਲੀਟਰ ਪਾਣੀ ਦੀ ਲੋੜ ਹੁੰਦੀ ਆ ਤੇ ਸਰਕਾਰ ਨੂੰ ਬਿਜਲੀ ਲਈ ਪ੍ਰਤੀ ਏਕੜ 7500 ਰੁਪਏ ਲਾਗਤ ਆਉਂਦੀ ਨੇ ਤੇ ਇਸ ਕਿਸਮ ਦੀ ਕਾਲੀ ਕਿਸਾਨ ਨੂੰ ਪ੍ਰਤੀ ਏਕੜ 19,000 ਰੁਪਏ ਦਾ ਖਰਚਾ ਸਹਿਣਾ ਪੈਂਦਾ ਤੇ ਇਹ ਦੂਜੀਆਂ ਕਿਸਮਾਂ ਨਾਲੋਂ 60 10% ਵੱਧ ਵੀ ਪਰਾਲੀ ਕਦੇ। ਹੁਣ ਉਹ ਪੂਸਾ ਜਿਹੜਾ ਕਹਿ ਰਹੇ ਨੇ 44, ਇਹ ਪਾਬੰਦੀ ਹੈ ਤੇ ਨਵੀਂ ਵੈਰਾਈਟੀ ਲਾਉਣਗੇ, ਪਰ ਇਹ ਸਾਨੂੰ ਸਾਰਿਆਂ ਨੂੰ ਸਮਝਣਾ ਪਊਗਾ ਕਿ ਪਾਣੀ ਸਾਡੀ ਬਹੁਤ ਵੱਡੀ ਦਿੱਕਤ ਆ। ਇੱਕ ਤੇ ਸਾਡੇ 110 12 ਬਲਾਕ ਉਹੀ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ, ਪਾਣੀ ਖਰਾਬ ਵੀ ਹੋ ਗਿਆ ਤੇ ਇਹਨਾਂ ਨੇ ਪੰਜਾਬ ਪੰਜਾਬ ਦੀ ਧਰਤੀ ਕਹਿੰਦੇ ਸੀ ਇਸੇ ਕਰਕੇ, ਪਰ ਹੁਣ ਪੰਜਾਬ ਕੋਲ ਪਾਣੀ ਕਿੱਥੇ ਆ? ਉਹਨੂੰ ਲੈ ਕੇ ਜਿਹੜਾ ਸਰਕਾਰ ਕਹਿੰਦੀ ਕਿ ਸਾਨੂੰ ਕੋਸ਼ਿਸ਼ ਕਰਨੀ ਪਊਗੀ। ਮੁੱਖ ਮੰਤਰੀ ਉਹਨਾਂ ਨੇ ਵੀ ਕਿਹਾ ਕਿ 15,947 ਰਜਵਾਹਿਆਂ ਨੂੰ ਸੁਰਜੀਤ ਕਰਨ ਕੀਤਾ ਕਿ ਇਹਨਾਂ ਨੇ ਟੇਲਾਂ ਤੱਕ ਪਾਣੀ ਜਿਹੜਾ ਪਹੁੰਚਾਇਆ। ਕਹਿੰਦੇ ਕਿ ਪਹਿਲਾਂ 21% ਨਹਿਰੀ ਪਾਣੀ ਦੀ ਵਰਤੋਂ ਹੁੰਦੀ, ਹੁਣ 75% ਜਿਹੜੀ ਆ ਉਹ ਵਰਤੋਂ ਹੋ ਰਹੀ ਆ। ਜਿਹੜੇ ਟਿਊਬਵੈੱਲ ਕਨੈਕਸ਼ਨ ਇਹ ਵੀ ਸਿਆਸੀ ਹੋ ਗਏ ਪਿਛਲੀਆਂ ਸਰਕਾਰਾਂ ਵੇਲੇ, ਜਿਹਦੀ ਪਹੁੰਚ ਸੀ ਉਹ ਟਿਊਬਵੈੱਲ ਕਨੈਕਸ਼ਨ ਲੈ ਜਾਂਦਾ ਸੀ। ਸਰਕਾਰ ਨੇ ਆਪਣੇ ਆਪਣੇ MLA ਤੇ ਹਲਕੇ ਦੇ ਜਥੇਦਾਰਾਂ ਨੂੰ ਕਨੈਕਸ਼ਨ ਵੰਡੇ, ਉਹ ਪਤਾ ਨਹੀਂ ਮੂੰਹ ਮਿੱਠਾ ਕਰਾ ਕੇ ਵੰਡਦੇ ਸੀ ਜਾਂ ਲਾਉਂਦੇ ਸੀ। ਉਹ ਬਹੁਤ ਵੱਡਾ ਨੁਕਸਾਨ ਹੋਇਆ ਹੋਇਆ। ਇਸ ਟਾਈਮ ਆਪਣੇ 14 ਲੱਖ ਤੋਂ ਜ਼ਿਆਦਾ ਟਿਊਬਵੈੱਲ ਆ। ਹੁਣ ਆ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਟੇਲਾਂ ਤੱਕ ਪਾਣੀ, ਕਿਉਂਕਿ ਸਾਡਾ ਨਹਿਰੀ ਪਾਣੀ ਆ ਜ਼ਿਆਦਾ, ਕਿਉਂਕਿ ਕੱਲ੍ਹ ਸਾਡੀ ਲੜਾਈ ਵੀ ਸੈਂਟਰ ਨਾਲ ਵੀ ਚੱਲੀ, ਹਰਿਆਣੇ ਦੇ ਨਾਲ ਵੀ ਚੱਲ ਰਹੀ ਆ, ਵੀ ਕੱਲ੍ਹ ਨੂੰ ਉਹ ਕਹਿਣਗੇ ਤੁਹਾਡੇ ਕੋਲ ਤਾਂ ਪਾਣੀ ਬੜਾ, ਇੰਨੇ 14 ਲੱਖ ਟਿਊਬਵੈੱਲ ਕਨੈਕਸ਼ਨ ਆ, ਨਹਿਰਾਂ 'ਚ ਪਾਣੀ ਵਰਤਦੇ, ਇਹ ਵੀ ਚੰਗੀ ਗੱਲ ਹੈ ਕਿ ਤੁਸੀਂ ਇੰਨਾ ਜਿਹੜਾ ਪਾਣੀ ਜਿਹੜਾ ਵਾ ਉਹ ਪੈਦਾ ਕਰ ਰਹੇ ਹੋ, ਬਰਬਾਦ ਕਰ ਰਹੇ, ਹੁਣ ਬਚਾਉਣ ਦੀ। ਪਰ ਜਿਹੜਾ ਉਹਨਾਂ ਨੇ ਗੱਲ ਕੀਤੀ ਹੈਗੀ ਹੈ ਕਿ ਯੂਕਰੇਨ ਵਾਲੀ, ਵੀ ਯੂਕਰੇਨ ਜੇ ਉੱਥੇ ਸਭ ਤੋਂ ਵੱਧ ਡਿਮਾਂਡ ਹੈ ਤੇ ਇਸ ਵਾਰ ਅਸੀਂ 145 ਲੱਖ ਮੀਟਰ ਜਿਹੜੇ ਕਣਕ ਜਿਹੜੀ ਆ ਉਹ ਪੈਦਾਵਾਰ ਆ। ਹੁਣ ਉਹਨਾਂ ਇਹ ਵੀ ਗੱਲ ਕੀਤੀ ਕਿ ਪੰਜਾਬ ਵੀ ਸੰਭਾਲ ਸਕਦਾ, ਪਰ ਇੰਨਾ ਵੱਡਾ ਭੰਡਾਰ ਪੰਜਾਬ ਨਹੀਂ ਸੰਭਾਲ ਸਕਦਾ। FCI ਤਾਂ ਪਹਿਲਾਂ ਹੀ ਇੱਥੋਂ ਲਿਫਟਿੰਗ ਨਹੀਂ ਸੀ ਹੋ ਰਹੀ। ਦੂਜੀ ਗੱਲ ਹੈ ਕਿ ਸੈਂਟਰ ਦੇ ਤੇ ਪੰਜਾਬ ਦੇ ਤੇ ਕਿਸਾਨਾਂ ਦੇ ਬੜੇ ਮਸਲੇ ਸਾਂਝੇ ਜਿਹੇ ਹੈਗੇ ਨੇ। ਸਾਨੂੰ ਤੇ ਇਹ ਹੈ ਕਿ ਸੈਂਟਰ ਸਰਕਾਰ ਨੂੰ ਸੋਚਣਾ ਚਾਹੀਦਾ, ਕਿਸਾਨ ਵੰਡ ਕੇ ਉਹਨਾਂ ਨੇ ਆਪਣੀ ਕਿਸਾਨੀ ਪਹਿਲਾਂ ਅੰਦੋਲਨ ਦੀ ਫੂਕ ਹੀ ਕੱਢ ਲਈ ਹੈਗੀ ਆ। ਕੋਈ ਉਸ ਪਾਰਟੀ ਦੇ ਹੱਥਾਂ 'ਚ ਖੇਡਦਾ ਰਿਹਾ, ਕੋਈ ਸੈਂਟਰ ਵਾਲਿਆਂ ਦੇ ਹੱਥਾਂ 'ਚ, ਕੋਈ ਪੰਜਾਬ ਵਾਲਿਆਂ ਦੇ ਹੱਥਾਂ 'ਚ ਖੇਡਦਾ। ਉਹ ਇੱਕ ਜਿਹੜਾ ਇੱਕ ਕਿਸਾਨੀ ਜਾਂ ਲੋਕ ਜਿਹੜੇ ਸੰਘਰਸ਼ਮਈ ਲੋਕਾਂ ਦਾ ਜਿਹੜਾ ਇੱਕ ਉਹ ਹੈ ਸੀ ਨਾ ਇੱਕ ਅੰਦੋਲਨ, ਵੀ ਲੋਕ ਸੰਘਰਸ਼ ਕਰਨਾ ਜਾਣਦੇ ਤੇ ਜਿੱਤਣਾ ਜਾਣਦੇ, ਉਸ ਅੰਦੋਲਨ ਦਾ ਵੀ ਫੂਕ ਜਿਹੀ ਨਿਕਲੀ ਹੈਗੀ। ਪਰ ਆਹ ਜਿਹੜਾ ਬਹੁਤ ਵੱਡਾ ਮਸਲਾ ਹੈਗਾ, ਔਰ ਜੇ ਕਿਸਾਨਾਂ ਦਾ, ਕਿਉਂਕਿ ਕਿਸਾਨ MSP ਤੇ ਅੜੇ ਹੋਏ ਨੇ, ਇਸੇ ਕਰਕੇ ਸੈਂਟਰ ਮੀਟਿੰਗਾਂ ਕਰਨ ਨੂੰ ਤਿਆਰ, ਪਰ ਹੁਣ ਮੀਟਿੰਗਾਂ ਵੀ ਨਹੀਂ ਹੋ ਰਹੀਆਂ। ਪਰ ਜੇ ਕੀ ਦੇਸ਼ ਦਾ ਕਿਸਾਨ ਜਾਂ ਪੰਜਾਬ ਦਾ ਕਿਸਾਨ ਇਹ ਕਹਿ ਸਕਦਾ ਵਾ ਕਿ ਅਸੀਂ ਇੱਕ ਸਾਲ ਵੀ ਜੇ ਕਣਕ ਝੋਨਾ ਨਾ ਬੀਜਾਂਗੇ ਤੇ ਫਿਰ ਕੀ ਹੋਊਗਾ? ਉਹ ਜਿਹੜੀ ਗੱਲ ਅੱਜ ਕਿਸੇ ਨਾ ਕਿਸੇ ਪੇਪਰ ਨੇ ਜਾਂ ਚੈਨਲ ਨੇ ਕੀਤੀ ਹੈਗੀ ਆ, ਇੱਦਾਂ ਦੀ ਅਗਰ ਗੱਲ ਹੁੰਦੀ ਹੈ ਤੇ ਕੀ ਇੱਦਾਂ ਕੀਤਾ ਜਾ ਸਕਦਾ ਵੀ ਜੇ ਅਸੀਂ ਕਣਕ ਝੋਨਾ, ਜੇ ਕਣਕ, ਕਿਉਂਕਿ ਕਿਸਾਨ ਕੋਲ ਕੀ ਆ ਸਿਵਾਏ ਕਣਕ ਝੋਨਾ, ਉਹਨੂੰ ਪਤਾ ਕਿ MSP ਇਹਨਾਂ ਦੋਨਾਂ ਤੇ ਮਿਲਦੀ ਹੈਗੀ ਆ, ਵੀ ਸਾਨੂੰ ਖਰਚੇ ਖੁਰਚੇ ਕੱਢ ਕੇ ਥੋੜ੍ਹੇ ਬਹੁਤੇ ਪੈਸੇ ਬਚ ਜਾਂਦੇ ਹੈਗੇ ਨੇ। ਪਰ ਪੰਜਾਬ ਸਰਕਾਰ ਜਾਂ ਕੋਈ ਵੀ ਸਰਕਾਰ, ਖਾਸ ਕਰਕੇ ਹਰਿਆਣਾ ਔਰ ਪੰਜਾਬ, ਜਿੱਥੇ ਸਭ ਤੋਂ ਵੱਧ ਕਣਕ ਝੋਨੇ ਦੀ ਪੈਦਾਵਾਰ ਹੁੰਦੀ ਹੈ, ਕਿਸਾਨ ਵੀ ਨਹੀਂ ਸੰਭਾਲ ਸਕਦੇ ਹੈਗੇ ਤੇ ਸਰਕਾਰ ਵੀ ਸੰਭਾਲ ਨਹੀਂ ਸਕਦੀ ਹੈਗੀ। ਪਰ ਸੈਂਟਰ ਸਰਕਾਰ ਕਹਿੰਦੀ ਕਿ ਅਸੀਂ ਜਿਹੜੀ MSP ਜਿਹੜੀ ਆ ਉਹਨੂੰ ਕਾਨੂੰਨੀ ਗਰੰਟੀ ਨਹੀਂ ਦੇ ਸਕਦੇ। ਪਰ ਕਿਸਾਨ ਦੀ ਸੁਣੀ ਕਿੰਨੀ ਕੁ ਜਾਂਦੀ ਹੈਗੀ ਆ, ਇਹ ਸਭ ਤੋਂ ਵੱਡੀ ਗੱਲ ਹੈ ਕਿ ਨਾ ਸਟੇਟ ਲੈਵਲ ਤੇ ਸੁਣੀ ਜਾਂਦੀ ਹੈ, ਨਾ ਸੈਂਟਰ ਲੈਵਲ ਤੇ ਸੁਣੀ ਜਾਂਦੀ ਹੈਗੀ।